ਅੱਖੀਆਂ ਤੋਂ ਪੜਦਾ ਲੈ ਗਿਆ ਕੀਤੇ ਦੀਦਾਰ ਨੇ, ਦੱਸਿਆ ਭੇਦ ਖੋਲ ਕੇ ਦਾਤਾ ਦਾਤਾਰ ਨੇ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਡੀ ਡੀ ਐਸ ਨਿਊਜ਼। ਮੈਂ ਬਲਜਿੰਦਰ ਕੌਰ ਮੰਗੇਵਾਲ ਤੁਹਾਡਾ ਸਾਡੇ ਚੈਨਲ ਤੇ ਜੁੜੇ ਰਹਿਣ ਤੇ ਸਵਾਗਤ ਕਰਦੀ ਹਾਂ। ਖਬਰ ਹੈ ਜੀ ਧੂਰੀ ਤੋਂ, ਜਿੱਥੇ ਕਿ ਪਲਾਹਾ ਪ੍ਰੋਡਕਸ਼ਨ ਵੱਲੋਂ ਅੱਜ ਪੀ੍ਤ ਕੌਰ ਧੂਰੀ ਦਾ ਧਾਰਮਿਕ ਗੀਤ ਅੱਖੀਆਂ ਤੋਂ ਪਰਦਾ ਰਿਲੀਜ਼ ਕੀਤਾ ਗਿਆ। ਇਸ ਮੌਕੇ ਐਮਡੀ ਸੁਖਵਿੰਦਰ ਸਿੰਘ ਪਲਾਹਾ ਤੇ ਧੂਰੀ ਦੇ ਮੋਹਤਬਰ ਵਿਅਕਤੀਆਂ ਨੇ ਇਸ ਗੀਤ ਦੀ ਖੁਸ਼ੀ ਵਿੱਚ ਸਾਰੀ ਹੀ ਟੀਮ ਨੂੰ ਵਧਾਈ ਦਿੱਤੀ। ਇੱਥੇ ਹੀ ਦੱਸਣਾ ਚਾਹਾਂਗੇ ਕਿ ਪਲਾਹਾ ਪ੍ਰੋਡਕਸ਼ਨ ਦੀ ਕੋਸ਼ਿਸ਼ ਇਹ ਹੈ ਕਿ ਹਰ ਤਰ੍ਹਾਂ ਦੀ ਕਲਾ ਨੂੰ ਪਲਾਹਾ ਪ੍ਰੋਡਕਸ਼ਨ ਤੋਂ ਰਿਲੀਜ਼ ਕੀਤਾ ਜਾਵੇਗਾ। ਆਓ ਦੇਖਦੇ ਹਾਂ ਡੀ ਡੀ ਐਸ ਬਿਊਰੋ ਦੀ ਵਿਸ਼ੇਸ਼ ਰਿਪੋਰਟ।
ਅੱਖੀਆਂ ਤੋਂ ਪੜਦਾ ਲੈ ਗਿਆ, ਅੱਖੀਆਂ ਤੋਂ ਪੜਦਾ ਲੈ ਗਿਆ ਕੀਤੇ ਦੀਦਾਰ ਨੇ, ਦੱਸਿਆ ਭੇਦ ਖੋਲ ਕੇ ਦਾਤਾ ਦਾਤਾਰ ਨੇ, ਅੱਖੀਆਂ ਤੋਂ ਪੜਦਾ ਲੈ ਗਿਆ। ਤਾਰੇ ਬਣਾਏ ਚਮਕਦੇ ਤੇਰੇ ਇਸ਼ਾਰੇ ਤੇ, ਸਾਗਰ ਬਣਾਏ ਬੂੰਦ ਤੋਂ ਤੇਰੇ ਇਸ਼ਾਰੇ ਤੇ। ਤਾਰੇ ਬਣਾਏ ਚਮਕਦੇ ਤੇਰੇ ਇਸ਼ਾਰੇ ਤੇ, ਸਾਗਰ ਬਣਾਏ ਬੂੰਦ ਤੋਂ ਤੇਰੇ ਇਸ਼ਾਰੇ ਤੇ। ਦਿੱਤੀ ਏ ਜੋ ਸਾਨੂੰ ਜ਼ਿੰਦਗੀ, ਦਿੱਤੀ ਏ ਜੋ ਸਾਨੂੰ ਜ਼ਿੰਦਗੀ ਤੇਰੇ ਖੁਮਾਰ ਨੇ, ਦੱਸਿਆ ਏ ਭੇਦ ਖੋਲ ਕੇ ਦਾਤਾ ਦਾਤਾਰ ਨੇ, ਅੱਖੀਆਂ ਤੋਂ ਪੜਦਾ ਲੈ ਗਿਆ।
ਵਾਹ ਜੀ ਵਾਹ, welcome ਜੀ, Welcome, ਬਹੁਤ ਸੋਹਣੀ।
ਬਹੁਤ ਵਧੀਆ, ਬਹੁਤ। ਪੁੱਤਰ, ਤੈਨੂੰ ਪਰਮਾਤਮਾ ਇੰਨੀਆਂ ਤਰੱਕੀਆਂ ਦੇਵੇ ਬਸ।
ਬਹੁਤ ਅੱਛੀ ਆਵਾਜ਼ ਹੈ ਪੁੱਤਰ, ਬਹੁਤ ਅੱਛੀ ਆਵਾਜ਼ ਹੈ।
खुदा मंजूर करता है दुआ जब दिल से होती है, पर मुश्किल तो ये है ये बड़ी मुश्किल से होती है। ਬੜੀ ਮੁਸ਼ਕਲ ਨਾਲ ਹੁੰਦੀ ਹੈ ਇਹੋ ਜਿਹੀ ਦੁਆ। ਸੱਚੇ ਪਾਤਸ਼ਾਹ ਇਹੋ ਜਿਹੀ ਗੋਡ ਗਿਫਟ ਕਿਸੇ ਕਿਸੇ ਨੂੰ ਦਿੰਦਾ। ਇਸ ਤਰ੍ਹਾਂ ਸਤਿਗੁਰੂ ਚੜ੍ਹਦੀ ਕਲਾ ਰੱਖਣ।
ਚੜ੍ਹਦੇ ਕਲਾ ਹੀ ਰਹਿਣੀ
ਠੀਕ ਨੀ ਗੱਲ? ਇਹ ਕੁੜੀ ਦਾ ਮੈਂ ਇਹ ਕਰਦਾ ਬੇਨਤੀ, ਲੱਚਰ ਤਾਂ ਇਹਨੇ ਗਾਉਣਾ ਨਹੀਂ, ਗਾਵੇ ਵੀ ਨਾ ਤੇ ਆਪਦਾ ਲਿਬਾਸ ਵੀ ਠੀਕ ਰੱਖੇ, ਜਿਹਨੇ ਚੜ੍ਹਦੀ ਕਲਾ ਚ ਰਹਿਣਾ ਬਸ। ਆਪਦੀ ਜ਼ਮੀਨ ਨਾਲ ਜੁੜੀ ਰਹੇਗੀ, ਵਧੀਆ ਰਹੂਗੀ, ਮਾਂ ਪਿਓ ਦੀ ਆਗਿਆਕਾਰੀ ਬਣੂਗੀ, ਸਮਾਜ 'ਚ ਤਰੱਕੀਆਂ ਕਰੂਗੀ ਬਹੁਤ ਜ਼ਿਆਦਾ, ਇਹੀ ਦੁਆ ਹੋਵੇ।
ਮੇਰੇ ਵੱਲੋਂ ਇੱਕ ਗੁੜੀਆ ਨੂੰ ਉਹ ਹੈ ਵੀ ਜਦੋਂ ਵੀ ਇਹਨੂੰ ਕੋਈ ਜ਼ਰੂਰਤ ਪਵੇ ਕਿਸੇ ਚੀਜ਼ ਦੀ, ਕੋਈ ਰਿਕਾਰਡਿੰਗ ਦੀ, ਕਿਸੇ ਗਾਣੇ ਦੀ, ਉਹਦੀ ਸਪੋਰਟ ਵਾਸਤੇ ਮੈਂ ਹਮੇਸ਼ਾ ਹਾਜ਼ਰ ਹਾਂ।
ਜਦੋਂ ਮਰਜ਼ੀ ਪੁੱਤ।
ਡੀਡੀਐਸ ਨਿਊਜ਼ ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਹਰਵੰਸ ਸਿੰਘ ਧੂਰੀ। ਦੋਸਤੋ, ਅੱਜ ਅਸੀਂ ਮੌਜੂਦ ਹਾਂ ਇਸ ਟਾਈਮ ਡੀਡੀਐਸ ਦਫ਼ਤਰ ਵਿਖੇ, ਜਿੱਥੇ ਕਿ ਪਲਾਹਾ ਪ੍ਰੋਡਕਸ਼ਨ ਦੇ ਬੈਨਰ ਹੇਠ ਇੱਕ ਬਹੁਤ ਹੀ ਪਿਆਰੀ ਬੱਚੀ ਪ੍ਰੀਤ ਕੌਰ ਦੀ ਆਵਾਜ਼ ਦੇ ਵਿੱਚ ਇੱਕ ਟਰੈਕ ਹੈ ਜਿਹੜਾ ਉਹ ਸ਼ੁਰੂ ਹੋਣ ਜਾ ਰਿਹਾ ਹੈ, ਜਿਸ ਦਾ ਮਹੂਰਤ ਅੱਜ ਪਲਾਹਾ ਪ੍ਰੋਡਕਸ਼ਨ ਦੇ ਬੈਨਰ ਹੇਠ ਅ, ਵਿਸ਼ੇਸ਼ ਤੌਰ ਤੇ ਪ- ਪਹੁੰਚੇ ਨੇ ਬਾਂਸਲ ਸਵੀਟਸ ਜੀ, ਪ੍ਰਧਾਨ ਜੀ, ਇੱਧਰ ਆਪਣੇ ਐਮਡੀ ਸਾਹਿਬ ਪਲਾਹਾ ਜੀ ਖੜੇ ਨੇ ਜੀ। ਅੱਜ ਬਹੁਤ ਹੀ ਵਧੀਆ ਟਰੈਕ ਹੈ ਜਿਹੜਾ ਬੱਚੀ ਵੱਲੋਂ ਬਹੁਤ ਵਧੀਆ ਉਪਰਾਲਾ ਕੀਤਾ ਗਿਆ ਹੈ। ਇਹਨਾਂ ਨਾਲ ਵੀ ਗੱਲ ਕਰਾਂਗੇ ਆਪਾਂ, ਦੇਖਦੇ ਹਾਂ ਵੀ ਕੀ ਕਹਿੰਦੇ ਨੇਗੇ। ਕੀ ਨਾਮ ਬੇਟਾ?
ਪ੍ਰੀਤ ਕੌਰ ਧੂਰੀ।
ਬੇਟਾ, ਅੱਜ ਪਹਿਲਾ ਟਰੈਕ ਹੈ, ਕੀ ਕਹੋਗੇ?
ਬਹੁਤ ਹੀ ਖੁਸ਼ੀ ਹੋਈ ਜੀ ਮੈਨੂੰ, ਸਾਡੇ ਬਹੁਤ ਹੀ ਸਤਿਕਾਰਯੋਗ ਪਹੁੰਚੇ ਹਨ ਤੇ ਮੈਨੂੰ ਬਹੁਤ ਹੀ ਖੁਸ਼ੀ ਹੋਈ ਕਿ ਮੇਰੀ ਖੁਸ਼ੀ ਦੇ ਵਿੱਚ ਸ਼ਾਮਿਲ ਹੋਣੇ ਸਾਰੇ ਜਣੇ ਪਹੁੰਚੇ ਹਨ।
ਬੇਟਾ, ਇਸ ਤੋਂ ਵੀ ਅੱਗੇ ਜਾ ਕੇ ਕੀ ਤਰੱਕੀਆਂ ਕਰਨ ਦਾ ਮਨ ਦੇ ਵਿੱਚ ਇੱਕ ਕੋਈ ਇੱਛਾ ਹੈ ਵੀ ਅੱਗੇ ਜਾ ਕੇ ਕੀ ਕਰਨਾ ਹੋਰ ਵੀ?
ਬਸ ਇਸੇ ਲਾਈਨ ਦੇ ਵਿੱਚ ਚੱਲਦੇ ਰਹਾਂਗੇ।
ਪ੍ਰਧਾਨ ਸਾਹਿਬ, ਅੱਜ ਬਹੁਤ ਹੀ ਪਿਆਰੀ ਬੱਚੀ ਹੈ ਪ੍ਰੀਤ ਕੌਰ ਨੇ ਟਰੈਕ ਹੈ ਜਿਹੜਾ ਰਿਲੀਜ਼ ਹੋ ਰਿਹਾ ਹੈ, ਇਹਦੇ ਬਾਰੇ ਕੀ ਕਹੋਗੇ?
ਸਾਨੂੰ ਪ੍ਰੀਤ ਕੌਰ ਬੱਚੀ ਦੀ ਬੜੀ ਖੁਸ਼ੀ ਹੋਈ ਹੈ, ਜੋ ਕਿ ਅੱਜ ਬੱਚੀ ਬਹੁਤ ਹੀ ਆਪਦੇ ਹੌਸਲੇ ਦੇ ਨਾਲ ਉੱਠ ਕੇ ਅੱਜ ਬਹੁਤ ਹੀ ਸਾਨੂੰ ਖੁਸ਼ੀ ਦਾ ਇੱਕ ਨਵਾਂ ਰੋਲ ਮਿਲਿਆ। ਅਸੀਂ ਆਸ ਕਰਦੇ ਹਾਂ ਵੀ ਮਾਲਕ ਦੀ ਕਿਰਪਾ ਨਾਲ ਇਸੇ ਤਰ੍ਹਾਂ ਬੱਚੀ ਹੌਸਲੇ ਦੇ ਨਾਲ ਤੇ ਸਾਰੀ ਪਬਲਿਕ ਸਿਟੀ ਦੇ ਹੌਸਲੇ ਦੇ ਨਾਲ, ਵਧਾਈ ਦੇ ਨਾਲ ਬੱਚਾ ਅੱਗੇ ਤਰੱਕੀ ਕਰੇ।
ਪਲਾਹਾ ਪ੍ਰੋਡਕਸ਼ਨ ਦੇ ਹੇਠ ਵਿਸ਼ੇਸ਼ ਤੌਰ ਤੇ ਐਮਡੀ ਸਾਹਿਬ ਮੌਜੂਦ ਨੇ, ਆਪਾਂ ਇਹਨਾਂ ਨਾਲ ਵੀ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਪਲਾਹਾ ਸਾਹਿਬ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਣਾ ਸੁਖਵਿੰਦਰ ਸਿੰਘ ਪਲਾਹੇ। ਸਭ ਤੋਂ ਪਹਿਲਾਂ ਅਸੀਂ ਉਸ ਪ੍ਰਮਾਤਮਾ ਦਾ ਸ਼ੁਕਰਗੁਜ਼ਾਰ ਕਰਦੇ ਹਾਂ ਜਿਨ੍ਹਾਂ ਨੇ ਸਾਨੂੰ ਇਕੱਠੇ ਕੀਤਾ, ਤੇ ਅਸੀਂ ਬਹੁਤ ਬਹੁਤ ਧੰਨਵਾਦ ਹਾਂ ਸਾਡੇ ਉੱਘੇ ਸਮਾਜ ਸੇਵਕ ਧੂਰੀ ਤੋਂ ਸੁਰੇਸ਼ ਬਾਂਸਲ ਜੀ ਤੇ ਦਰਸ਼ਨ ਖੁਰਮੀ ਜੀ ਪ੍ਰਧਾਨ ਜੀ ਤੇ ਬਾਂਸਲ ਸਾਹਿਬ ਦਾ, ਸੱਗੂ ਸਾਹਿਬ ਦਾ, ਸਾਰਾ ਧੰਨਵਾਦ ਕਰਦਾ ਰੋਮੀ ਜੀ ਦਾ, ਜੋ ਅੱਜ ਪਹੁੰਚੇ ਨੇ ਇੱਕ ਲੜਕੀ ਨੂੰ ਹੌਸਲਾ ਅਫਜ਼ਾਈ ਕਰਨ ਲਈ। ਇਹ ਲੜਕੀ ਨਾਲ ਪੜ੍ਹਦੀ ਵੀ ਆ ਤੇ ਗਾਉਂਦੀ ਵੀ ਆ, ਤੇ ਛੋਟੀ ਬੱਚੀ ਨੂੰ ਅਸੀਂ ਪ੍ਰਮੋਟ ਕਰਨ ਦੀ ਕੋਸ਼ਿਸ਼ ਕੀਤੀ ਆ ਵੀ ਜਿਹੜੇ ਬੱਚਿਆਂ ਨੂੰ ਲੋੜ ਆ ਜਾਂ ਕੁਝ ਵੀ ਲੋੜ ਆ, ਪਲਾਹਾ ਪ੍ਰੋਡਕਸ਼ਨ ਨੂੰ ਅੱਗੇ ਲੈ ਕੇ ਆਉਣ ਦੀ ਕੋਸ਼ਿਸ਼ ਕਰ ਰਿਹਾ। ਉਮੀਦ ਕਰਦੇ ਆ ਇਹ ਬੱਚੀ ਨੂੰ ਹੌਸਲਾ ਮਿਲੂਗਾ ਤੇ ਇਹਨੂੰ ਆਪਾਂ ਅੱਗੇ ਲੈ ਕੇ ਚੱਲਾਂਗੇ, ਤਾਂ ਜੋ ਅੱਜ ਇਹ ਛੋਟੀ ਜਿਹੀ ਹੌਸਲੇ ਅਫਜ਼ਾਈ ਨੂੰ ਅੱਗੇ ਵੱਡੇ ਵੱਡੇ ਸਟੇਜਾਂ ਤੇ ਲੈ ਕੇ ਜਾਵੇ ਤੇ ਧੂਰੀ ਦਾ ਨਾਮ ਰੋਸ਼ਨ ਕਰੇ।
ਸ਼ੁਰੂਆਤ ਕੀਤੀ ਹੈ। ਸਾਨੂੰ ਧੂਰੀ ਵਾਸੀਆਂ ਨੂੰ ਬਹੁਤ ਹੀ ਖੁਸ਼ੀ ਹੈ ਜੋ ਅਸੀਂ ਰਾਮਗੜ੍ਹੀਆ ਬਰਾਦਰੀ ਦੇ ਪ੍ਰਧਾਨ ਹੋਣ ਦੇ ਨਾਤੇ ਭਾਈ ਲਾਲੋ ਜੀ ਦਾ ਇਹਨਾਂ ਨੂੰ ਸਰੂਪ ਦਿੱਤਾ ਹੈ, ਤਾਂ ਕਿ ਜੋ ਸਾਡੇ ਸਿਰ ਦੇ ਤਾਜ ਹਨ, ਜਿੰਨਾ ਵੀ ਸਾਡੇ ਧਰਮਾਂ ਦੇ ਗੁਰੂ ਹਨ, ਸਭ ਸਿਰ ਦੇ ਤਾਜ ਹੁੰਦੇ ਹਨ। ਉਹ ਬੱਚੇ ਨੇ ਅੱਜ ਜੋ ਸਾਨੂੰ ਸੰਗੀਤ ਸੁਣਾਇਆ ਹੈ, ਬਹੁਤ ਸੁਰੀਲੀ ਤੇ ਬਹੁਤ ਵਧੀਆ ਆਵਾਜ਼ ਦੇ ਨਾਲ ਸੁਣਾਇਆ। ਇਹ ਜਿਹੜੇ ਸੰਗੀਤ ਹਨ, ਇਹ ਸਾਰੇ ਘਰ ਵਿੱਚ ਪਰਿਵਾਰ 'ਚ ਇਕੱਠਿਆਂ ਬੈਠ ਕੇ ਸੁਣਨ ਵਾਲੇ ਹੁੰਦੇ ਹਨ, ਬੜਾ ਸਕੂਨ ਮਿਲਦਾ ਹੈ। ਇਸ ਕਰਕੇ ਅਸੀਂ ਇਹ ਬੱਚੇ ਨੂੰ ਬਹੁਤ ਹੀ ਖੁਸ਼ ਹਾਂ ਇਹਦੇ ਸੰਗੀਤ ਨੂੰ ਸੁਣ ਕੇ, ਧੂਰੀ ਦਾ ਨਾਮ ਰੋਸ਼ਨ ਕੀਤਾ ਹੈ। ਅਸੀਂ ਚਾਹੁੰਦੇ ਹਾਂ ਜੋ ਸੰਸਥਾ ਨੇ ਇਹਨੂੰ ਬਾਂਸਲ ਸਾਹਿਬ ਨੇ ਜਾਂ ਹੋਰ ਕਈ ਬੰਦਿਆਂ ਨੇ, ਬਰਾਦਰੀਆਂ ਨੇ ਜੋ ਭਰਵਾਂ ਸਹਿਯੋਗ ਦਿੱਤਾ। ਅੱਜ ਧੂਰੀ ਦਾ ਨਾਮ ਤਾਂ ਧੂਰੀ ਚਮਕਾ ਹੀ ਰਹੇ ਨੇ, ਪੰਜਾਬ ਲੈਵਲ ਤੇ, ਇੰਡੀਆ ਲੈਵਲ ਤੇ ਇਹਨਾਂ ਦਾ ਨਾਮ ਜਾਵੇ ਔਰ ਸਾਡੇ ਇਸ ਬੱਚੇ ਨੂੰ ਹਰੇਕ ਤਰ੍ਹਾਂ ਦਾ ਹੌਸਲਾ ਦੇਣ ਵਾਸਤੇ ਸਾਡੇ ਜੋ ਸ਼ਹਿਰ ਦੇ ਨਿਵਾਸੀ ਹਨ, ਧਾਰਮਿਕ ਪ੍ਰੇਮੀ ਹਨ, ਉਹ ਸਭ ਸਹਿਯੋਗ ਦੇਣ ਨੂੰ ਤਿਆਰ ਹਨ। ਗੁਰੂ ਚੜ੍ਹਦੀ ਕਿਰਪਾ 'ਚ ਰੱਖੇ ਇਹਨਾਂ ਨੂੰ। ਬਹੁਤ ਬਹੁਤ ਧੰਨਵਾਦ ਧੂਰੀ ਨਿਵਾਸੀਆਂ ਦਾ, ਆਏ ਹੋਏ ਸੰਗਤਾਂ ਦਾ।
ਪ੍ਰਧਾਨ ਜੀ, ਅੱਜ ਗੁੜੀਆ ਦਾ ਪ੍ਰੀਤ ਕੌਰ ਧੂਰੀ ਦਾ ਗਾਣਾ ਆਇਆ ਅੱਖੀਆਂ ਤੋਂ ਪੜਦਾ, ਕੀ ਕਹੋਗੇ?
ਇਸ ਬੱਚੀ ਦੇ ਅੰਦਰ ਸੰਗੀਤ ਦੇ ਪ੍ਰਤੀ ਜੋ ਪਿਆਰ, ਜੋ ਟੈਲੈਂਟ ਦੇਖ ਰਿਹਾ ਮੈਂ, ਉਹ ਸਾਡੇ ਏਰੀਏ ਵਾਸਤੇ ਬਹੁਤ ਹੀ ਬਹੁਤ ਹੀ ਜ਼ਿਆਦਾ ਵਧੀਆ। ਬੱਚੇ ਨੇ ਅੱਗੇ ਬਹੁਤ ਜ਼ਿਆਦਾ ਤਰੱਕੀ ਕਰਨੀ ਹੈ, ਅੱਗੇ ਨਿਕਲਣਾ ਹੈ। ਮੈਨੂੰ ਉਮੀਦ ਹੈ ਕਿ ਸੰਗੀਤ ਦੀ ਦੁਨੀਆ ਦੇ ਵਿੱਚ ਇਹ ਆਪਣਾ ਸਥਾਨ ਬਣਾਉਣਗੇ ਔਰ ਅਸੀਂ ਇਲਾਕਾ ਨਿਵਾਸੀ, ਸ਼ਹਿਰ ਨਿਵਾਸੀ ਇਸ ਬੱਚੀ ਨੂੰ ਇਸ ਦੀ ਪ੍ਰੋਗਰੈਸ ਦੇ ਉੱਤੇ, ਇਸ ਦੀ ਉੱਨਤੀ ਦੇ ਉੱਤੇ ਬਹੁਤ ਬਹੁਤ ਵਧਾਈ ਦਿੰਦੇ ਹਾਂ।